ਤੁਸੀਂ ਸਾਰਿਆਂ ਨੇ ਛੱਜ ਤਾਂ ਬੋਲੇ ਛਾਣਨੀ ਕਿਉਂ ਬੋਲੇ ਵਾਲੀ ਕਹਾਵਤ ਤਾਂ ਜ਼ਰੂਰ ਸੁਣੀ ਹੋਵੇਗੀ ਅਤੇ ਛੱਜ ਬਾਰੇ ਵੀ ਜ਼ਰੂਰ ਜਾਣਦੇ ਹੋਵੋਗੇ, ਪਰ ਕਿਸੇ ਸਮੇਂ ਹਰ ਘਰ ਦੀ ਲੋੜ ਰਹੇ ਦਾਣੇ ਛੱਟਣ ਵਾਲੇ ਛੱਜ ਅੱਜ ਲਗਭਗ ਅਲੋਪ ਹੋ ਚੁੱਕੇ ਹਨ ਅਤੇ ਅੱਜ ਦੀ ਪੀੜ੍ਹੀ ਨੂੰ ਤਾਂ ਸ਼ਾਇਦ ਛੱਜ ਦੀ ਅਸਲ ਵਰਤੋਂ ਬਾਰੇ ਵੀ ਨਾ ਪਤਾ ਹੋਵੇ। ਜੇਕਰ ਗੱਲ ਛੱਜ ਬਣਾਉਣ ਵਾਲਿਆਂ ਦੀ ਕੀਤੀ ਜਾਵੇ ਤਾਂ ਆਪਣੇ ਜੱਦੀ ਪੁਸ਼ਤੀ ਕਾਰੋਬਾਰ ਨੂੰ ਛੱਡਿਆ ਜਾ ਰਿਹਾ ਹੈ, ਜਿਸ ਬਾਰੇ ਛੱਜ ਬਣਾਉਣ ਵਾਲਿਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਇਹ ਬਹੁਤ ਚਿਰ ਦਾ, ਦਾਦੇ ਪੜਦਾਦੇ ਇਹੀ ਕਰਦੇ ਰਹੇ ਵੀਰੇ।
ਕੀ ਬਣਾਉਂਦੇ ਹੋ ਤੁਸੀਂ?
ਛੱਜ।
ਪਹਿਲਾਂ ਤਾਂ ਹੁੰਦਾ ਸੀ ਵੀ ਕਣਕ ਝੋਨੇ ਵੇਲੇ ਜਦੋਂ ਹੋਣਾ ਕਣਕ ਝੋਨਾ ਤੇ ਉਦੋਂ ਇਹ ਚੱਲਣੇ, ਹੁਣ ਇਹਨਾਂ ਦਾ ਹੁਣ ਕੰਮ ਕਿੱਦਾਂ ਦਾ ਇਹਦੇ 'ਚ?
ਹਾਂਜੀ, ਇਹ ਇੱਦਾਂ ਹੀ ਹੈ, ਮਤਲਬ ਛੇਆਂ ਮਹੀਨਿਆਂ ਬਾਅਦ ਹੀ ਬਣਾਉਂਦੇ, ਜਦੋਂ ਸੀਜ਼ਨ ਆਉਂਦਾ ਕਣਕ ਦਾ, ਝੋਨੇ ਦਾ, ਉਦੋਂ ਬਣਾਈਦੇ। ਪਰ ਬਣਾਉਂਦੇ ਤੇ ਚਾਰ ਚਾਰ ਮਹੀਨੇ ਲੱਗ ਜਾਂਦੇ ਹਨ, ਜਲਦੀ ਪੀਸ ਨਹੀਂ ਇਹ ਬਣਦੇ ਹੈਗੇ। ਜੇ ਤਾਂ ਆਪਾਂ ਦੋ ਜਾਣੇ ਫਿਰ ਤਾਂ ਮਾੜਾ ਜਿਹਾ ਫਾਇਦਾ ਹੋ ਜਾਂਦਾ, ਜੇ ਇਕੱਲਾ ਨੇ ਬਣਾਉਣੇ ਉਹਨੂੰ ਤਾਂ ਚਾਰ ਪੰਜ ਮਹੀਨੇ ਲੱਗ ਜਾਂਦੇ ਬਣਾਉਂਦੇ। ਇਹ ਆ ਵੀ ਪਰ ਮਿਹਨਤ ਬੜੀ ਆ ਵੀਰੇ ਸਾਡੀ, ਇਹਦੀ ਮਿਹਨਤ ਨਹੀਂ ਪੱਲੇ ਪੈਂਦੀ। ਪਹਿਲਾਂ ਇਹਨੂੰ ਮੁੱਲ ਲੈ ਕੇ ਆਓ, ਦੋ ਹਜ਼ਾਰ ਨੂੰ ਮਣ ਤੀਹ ਲਾਹ ਜਿਹੜੀ ਇੱਕ ਮੁੱਠਾ ਲਿਆਈਦਾ, ਉਹਦੇ 'ਚੋਂ ਵੀਹ ਨਿਕਲ ਗਏ, ਪੰਦਰਾਂ ਨਿਕਲਦੇ, ਵਿੱਚੋਂ ਜੀਅ ਕਰੇ ਤਾਂ ਖਰਾਬ ਨਿਕਲਦੀ ਹੈ ਤੀਹ। ਇਹ ਵੀ ਫਿਰ ਸਾਡਾ ਪੁਰਾਣਾ ਸੱਭਿਆਚਾਰ ਆ, ਅਸੀਂ ਇਹਨੂੰ ਛੱਡ ਨਹੀਂ ਸਕਦੇ ਹੈਗੇ, ਕਿਉਂ ਵਿਆਹਾਂ ਵੂਹਾਂ ਦੇ ਲੋਕੀ ਆਉਂਦੇ ਘਰੇ, ਇੱਕ ਅੱਧਾ ਗਾਹਕ ਜਾਗੋ 'ਤੇ ਕੋਈ ਕਿਸੇ ਨੂੰ ਲੋੜ ਹੈ, ਕਣਕ ਕਿਸੇ ਦੇ ਘਰੇ ਆਈ ਹੈ ਅਤੇ ਪੁਰਾਣੀਆਂ ਜਿਹੜੀਆਂ ਵਾ ਵੀ ਜ਼ਿਮੀਂਦਾਰਨੀਆਂ ਉਹ ਛੱਜ ਲੱਭਦੀਆਂ ਵੀ, ਅਤੇ ਉਹ ਛੱਜ ਨੂੰ ਚੱਲ ਇਹ ਵੀ ਕਹੀਦਾ ਵੀ ਗਾਹਕ ਨਾ ਮੁੜੇ ਵੀ ਘਰੇ ਵੀ। ਨਾਲੇ ਸਾਡਾ ਵੀ ਮਤਲਬ ਪੁਰਾਣਾ ਹੀ ਕੰਮ ਮਾਂ ਪਿਓ ਕਰਦੇ ਰਹੇ, ਅੱਗੋਂ ਦਾਦੀ ਦਾਦਾ ਕਰਦੇ, ਸਭ ਕਰਦੇ, ਅੱਗੋਂ ਅਸੀਂ ਵੀ ਉਹਨਾਂ ਵੱਲ ਵੇਖ ਵੇਖ ਕੇ ਜਾਚ ਸਿੱਖ ਲਈ ਆ ਅਤੇ ਚੱਲ ਅਸੀਂ ਵੀ ਕਰਦੇ ਹਾਂ। ਇਹ ਵੀ ਕੰਮ ਰੋਜੀ ਸਾਡੀ ਰੋਟੀ ਘਰ ਦੀ, ਥੋੜ੍ਹਾ ਕਰ ਲਈਏ ਜ਼ਿਆਦਾ ਕਰ ਲਈਏ, ਪਰ ਇਹ ਹੈ ਵੀ ਕਹੀਦਾ ਵੀ ਚੱਲ ਆਪਣਾ ਸੱਭਿਆਚਾਰ ਵਾ, ਅਸੀਂ ਇਹਨੂੰ ਛੱਡੀਏ ਨਾ ਗਾੜੀ।
ਦੇਖਿਆ ਜਾਏ ਤੇ ਜਾਂਚ ਕਿੱਥੋਂ ਸਿੱਖੀ ਹੈ ਮਤਲਬ ਕਿ?
ਇਹ ਜਾਚ ਆਪਣੀ ਮੰਮੀ ਕੋਲ ਸਿੱਖੀ ਆ ਮੈਂ, ਮਾਂ ਆਪਣੀ ਕੋਲ।
ਕਿਸ ਤਰ੍ਹਾਂ? ਦੇਖ ਦੇਖ ਕੇ?
ਇੱਦਾਂ ਜਿੱਦਾਂ ਬੈ ਇੱਦਾਂ ਮੈਂ ਬੈਠੇ ਹਾਂ ਅਤੇ ਉਹ ਉਹ ਬੈਠੇ ਆ ਅਤੇ ਮੈਂ ਲਾਗੇ ਰੋਟੀ ਪਾਣੀ ਕਰਦੀ ਪਈ ਅਤੇ ਨਿਗਾਹ ਵੀ ਥੱਲੇ ਹੱਥ ਕਰਦੀ ਆ, ਤਾਂ ਹੱਥ ਕਰਦੀ, ਉੱਥੋਂ ਜਾਚ ਸਿੱਖੀ ਆ। ਕੋਈ ਨਹੀਂ ਸੀ ਜਿਹੜੀ ਜਾਚ ਹੈਗੀ, ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਦੱਸਿਆ ਵੀ ਆਹ ਇੱਦਾਂ ਅਤੇ ਆਹ ਇੱਦਾਂ ਕਰਨਾ ਵਾ।
ਪੀੜ੍ਹੀ ਤੋਂ ਪੀੜ੍ਹੀ ਚੱਲਦਾ ਪਿਆ ਕੰਮ?
ਹਾਂ, ਪੀੜ੍ਹੀ ਤੋਂ ਪੀੜ੍ਹੀ ਚੱਲਦਾ ਪਿਆ।
ਤੇ ਵੇਚਦੇ ਫਿਰ ਕਿਸ ਤਰ੍ਹਾਂ ਇਹਨਾਂ ਨੂੰ?
ਇਹ ਪਿੰਡਾਂ 'ਚ ਲੈ ਕੇ ਜਾਣੇ ਪੈਂਦੇ।
ਕੋਈ ਆਰਡਰ ਤੇ ਹੀ ਪਾਉਂਦੇ ਫਿਰ?
ਆ ਆਰਡਰ ਆਰਡਰ ਥੋੜ੍ਹਾ ਹੀ ਆਉਂਦਾ, ਜਿਹਨੂੰ ਲੋੜ ਆ ਉਹ ਘਰੇ ਆ ਜਾਂਦੇ ਇੱਕ ਅੱਧਾ ਪੀਸ ਲੈਣ, ਜਿੱਦਾਂ ਕਿਸੇ ਦੇ ਘਰੇ ਵਿਆਹ ਵਾ ਜ਼ਿਮੀਂਦਾਰਾਂ ਦੇ, ਉਹਨਾਂ ਨੂੰ ਜੇ ਪਤਾ ਇੱਥੇ ਬਣਦੇ ਪਏ ਛੱਜ ਤਾਂ ਉਹਨਾਂ ਨੇ ਇੱਥੇ ਲੈ ਆਉਣੇ ਆ। ਅਤੇ ਜਿਹਨੇ ਜੇ ਦੁਕਾਨਦਾਰ ਨੂੰ ਅਜੇ ਉਹਨੂੰ ਲੋੜ ਆ ਤਾਂ ਉਹ ਦਸ ਵੀਹ ਰੁਪਈਆਂ ਦਾ ਔਡਰ ਦੇ ਦਿੰਦਾ, ਵੀਹਾਂ ਪੀਸਾਂ ਦਾ, ਤੀਹਾਂ ਦਾ, ਇੱਦਾਂ ਬਣ ਜਾਂਦੇ ਛੱਜ।
ਦੇਖਿਆ ਜਾਏ ਤੇ ਅੱਜ ਕੱਲ੍ਹ ਤੇ ਜਨਾਨੀਆਂ ਕ- ਛਾਂਟਦੀਆਂ ਵੀ ਨਹੀਂ ਕਣਕ ਝੋਨਾ।
ਨਾ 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 ਨਾ, ਉਹ ਛਾਂਟਦੀਆਂ ਨਹੀਂ, ਉਹੀ ਤੁਹਾਡਾ ਕੰਮ ਘੱਟ ਹੋਇਆ ਵਾ ਵੀ ਤਾਂ ਹੀ ਥੋੜ੍ਹਾ ਮਾਲ ਬਣਾਈਦਾ, ਨਹੀਂ ਤਾਂ ਸਾਰਾ ਮੁਹੱਲਾ ਬਣਾਉਂਦਾ ਸੀ, ਘਰ ਸਾਰੇ ਬਣਾਉਂਦੇ ਸੀ ਸਾਡੇ ਛੱਜ। ਇਹ ਆ ਵੀ ਅਸੀਂ ਛੱਡਦੇ ਨਹੀਂ ਪਏ, ਅਸੀਂ ਆਖਿਆ ਚੱਲ ਜ਼ਿਆਦਾ ਨਹੀਂ ਤਾਂ ਥੋੜ੍ਹਾ ਥੋੜ੍ਹਾ ਸਾਡਾ ਜਿਹੜਾ ਮਾਂ ਪਿਓ ਦਾ ਕੰਮ ਅਸੀਂ ਕਰਨਾ ਹੀ ਆ, ਨਿਸ਼ਾਨੀ ਰੱਖੀ ਉਹਨਾਂ ਦੀ, ਨਹੀਂ ਤਾਂ ਸਾਰੇ ਛੱਡ ਗਏ ਆ ਵੀ। ਸਾਨੂੰ ਸਗੋਂ ਕਹਿੰਦੇ ਆ ਲਾਗੇ ਲਾਗੇ ਗੁਆਂਢੀ ਵੀ ਤੁਸੀਂ ਕਹਿ ਦਿੰਦੇ ਆ ਤਾਂ ਫਿਰ ਬਣਾਉਣ ਲੱਗ ਪੈਂਦੇ ਆ। ਅਸੀਂ ਕਹੀਦਾ ਸਾਡੀ ਰੋਟੀ ਰੋ ਰੋਜੀ ਆ ਵੀ ਤਾਂ ਨਹੀਂ ਅਸੀਂ ਛੱਡੀਦਾ ਕੰਮ ਇਹ।
ਇੱਕ ਵਿਰਸੇ ਨਾਲ ਜੁੜਿਆ ਦਾ ਕੰਮ ਹੈ ਆਪਣਾ।
ਵਿਰਸਾ ਹੀ ਆ, ਹਾਂਜੀ, ਇਹੀ ਸਮਝੋ ਵਿਰਸਾ। ਹੁਣ ਜਿੱਦਾਂ ਵਿਆਹਾਂ ਸ਼ਾਦੀਆਂ 'ਤੇ ਜਾਗੋ ਕੱਢਣੀ ਆ, ਉਹਨਾਂ ਨੂੰ ਲੋੜ ਪੈਂਦੀ ਪੈਂਦੀ ਆ ਵੀ। ਪਹਿਲਾਂ ਤਾਂ ਪਤਾ ਨਹੀਂ ਵੀ ਪੁਰਾਣਿਆਂ 'ਚ ਕੱਢਦੇ ਤੇ ਨਹੀਂ, ਹੁਣ ਇਹ ਜ਼ਿਆਦਾ ਮਸ਼ਹੂਰ ਆ ਛੱਜ, ਇਹ ਜਾਗੋ ਵਿੱਚ ਚੱਲਦਾ ਹੀ ਚੱਲਦਾ ਵਾ।
ਪਹਿਲਾਂ ਵੀ ਜਾਗੋ 'ਚ ਜਾਂਦੇ ਸੀ ਪਿਛਲੇ ਜ਼ਮਾਨੇ ਪਹਿਲਾਂ ਜਦੋਂ ਤੁਸੀਂ
ਪਹਿਲਾਂ ਵੀ ਜਾਂਦੇ ਸੀ, ਪਹਿਲਾਂ ਤਾਂ ਸਗੋਂ ਜਦੋਂ ਮਹਿੰਗਾਈ ਘੱਟ ਸੀ ਸਾਨੂੰ ਉਦੋਂ ਫਾਇਦਾ ਸੀ। ਹੁਣ ਸਾਨੂੰ ਇਹ ਫਾਇਦਾ ਇਹਦੇ 'ਚ ਸਾਡੇ ਕੋਲ ਬਚ ਬਚਦਾ ਨਹੀਂ। ਦੋ ਰੁਪਏ ਦਾ ਛੱਜ ਦਿੰਦੇ ਰਹੇ, ਰੁਪਏ ਦਾ ਛੱਜ, ਦੋ ਰੁਪਏ ਦਾ ਛੱਜ, ਅਤੇ ਹੁਣ ਤੁਸੀਂ ਹਿਸਾਬ ਲਾ ਲਓ ਕਿੱਥੇ ਪਹੁੰਚ ਗਏ ਆ ਵੀ।
ਉਦੋਂ ਲਾਗਤ ਵੀ ਉਸ ਹਿਸਾਬ ਨਾਲ ਜ਼ਿਆਦਾ ਹੋਣੀ।
ਹਾਂ, ਦਿਹਾੜੀ ਇਹ 'ਚ ਕਿੱਦਾਂ ਪੰਜ ਪੀਸ ਚਾਰ ਪੀਸ ਲੱਗਣੇ ਅਤੇ ਜਿੱਦਾਂ ਵੀਹ ਰੁਪਏ ਲਿਆਂਦੇ ਵੱਟ ਕੇ, ਉਹਦੇ 'ਚ ਘਰ ਦਾ ਗੁਜ਼ਾਰਾ ਸਾਰਾ ਕੁਛ। ਉਦੋਂ ਟੱਬਰ ਜ਼ਿਆਦਾ ਹੁੰਦੇ ਸੀ, ਹੁਣ ਤਾਂ ਅੱਜ ਕੱਲ੍ਹ ਟੱਬਰ ਨਹੀਂ। ਉਦੋਂ ਟੱਬਰ ਬਹੁਤ ਹੁੰਦੇ ਸੀ, ਇੱਕੋ ਘਰ 'ਚ ਖਾਣਾ ਪੀਣਾ, ਸੱਸ ਸਹੁਰਾ, ਮਾਂ ਪਿਓ, ਦੇਰ ਨਨਾਣਾ, ਇੱਦਾਂ ਹੁੰਦਾ ਸੀ ਕੰਮ ਕਾਰ। ਹੁਣ ਤਾਂ ਇੱਕ ਘਰੇ ਪ੍ਰਾਹੁਣਾ ਆ ਜਾਏ ਤਾਂ ਕਹੇ ਇਹਨੂੰ ਰੋਟੀ ਕਿੱਦਾਂ ਖਵਾਉਣੀ ਆ।
ਉਦੋਂ ਹੱਥੋਂ ਹੱਥੀਂ ਬਣ ਵੀ ਜਾਂਦਾ ਸੀ ਤੇ ਸਾਰਾ ਪਰਿਵਾਰ ਲੱਗ ਕੇ ਨਾਲ।
ਹਾਂ, ਇਹ ਆ ਵੀ ਕੋਈ ਪ੍ਰਾਹੁਣਾ ਆਇਆ ਤਾਂ ਉਹਨੇ ਨਾਲ ਲੱਗ ਜਾਣਾ ਵਾ, ਵੀ ਜੇ ਕੋਈ ਕਿਸੇ ਨੂੰ ਕਹਿ ਕੇ ਵੀ ਅੱਜ ਮੇਰੇ ਨਾਲ ਦਿਹਾੜੀ ਲਵਾ ਦੇ, ਦੋ ਚਾਰ ਪੀਸ ਬਣਾਉਣੇ ਕਰ ਦਿੰਦੇ। ਅੱਜ ਕੱਲ੍ਹ ਨਹੀਂ ਉਹ ਸਮਾਂ ਰਿਹਾ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।